ਹੋਈ। ਪਰਲੋ ਦਾ ਵਿਸ਼ਾ ਜਿਹੜਾ ਹੈ ਉਹ ਇੰਨਾ ਸੌਖਾ ਨਹੀਂ ਹੈਗਾ, ਹੁਕਮ ਦੇ ਵਿੱਚ ਧਰਤੀ ਚੱਲਦੀ ਪਈ ਹੈ।
ਠੀਕ।
ਪਰਲੋ ਦਾ ਮਤਲਬ ਕੀ ਹੁੰਦਾ ਹੈ? ਪਰਲੋ ਦਾ ਸਭ ਤੋਂ ਵੱਡਾ ਮਤਲਬ ਹੁੰਦਾ ਹੈ ਜਦੋਂ ਸਾਡਾ ਮਨ ਪੰਜਾਂ ਦੂਤਾਂ ਦੇ ਵੱਸ ਹੋ ਕੇ ਮਰ ਜਾਂਦਾ ਹੈ ਨਾ ਤ੍ਰੈ ਗੁਣਾਂ 'ਚ, ਉਹ ਪਰਲੋ ਹੀ ਆਈ ਹੋਈ ਹੈ। ਜਦੋਂ ਮਨਮੁਖੀ ਜੀਵਨ ਬਣ ਗਿਆ ਸਾਡਾ, ਅਸੀਂ ਡਿਸਟਰਬ ਹੋ ਗਏ, ਸਾਡੇ ਜੀਵਨ 'ਚ ਪਰਲੋ ਆ ਗਈ। ਪਰਲੋ ਕੀ ਆਉਂਦੀ ਹੈ? ਕ੍ਰੋਧ ਵਿੱਚ ਰਹਿਣਾ, ਕਾਮ ਵਿੱਚ ਰਹਿਣਾ, ਫਿਰ ਨਸ਼ਾ ਕਰਨਾ, ਹਰ ਵਕਤ ਦੁਬਿਧਾ 'ਚ ਰਹਿਣਾ, ਆਹ ਸਾਡੇ ਜੀਵਨ 'ਚ ਪਰਲੋ ਆ ਗਈ ਨਾ।
ਹਾਂਜੀ।
ਉਹ ਪਰਲੋ ਫਿਰ ਦੂਜੇ ਨੂੰ ਡਿਸਟਰਬ ਕਰਦੀ ਆ, ਕਰਦੇ ਕਰਦੇ ਦੁਨੀਆ ਦੇ ਵਿੱਚ ਜਦੋਂ ਬਹੁਤ ਤਾਦਾਦ ਮਨਮੁਖ ਹੋ ਜਾਂਦੇ ਆ, ਉਹ ਇਸ ਦੁਨੀਆ ਨੂੰ, ਇਸ ਬ੍ਰਹਿਮੰਡ ਨੂੰ ਡਿਸਟਰਬ ਕਰਦੇ ਨੇ।
ਠੀਕ ਹੈ।
ਉਹ ਡਿਸਟਰਬ ਕਰਨ ਦੇ ਨਾਲ ਦੁਬਿਧਾ, ਵਿਸ਼ੇ ਵਿਕਾਰ, ਜਿਵੇਂ ਹੁਣ ਇੰਨੇ ਵੱਡੇ ਵੱਡੇ ਹਥਿਆਰ ਬਣ ਚੁੱਕੇ ਆ, ਜੀਵਾਂ ਦੇ ਮਨ ਦੀ ਅਵਸਥਾ ਇਸ ਤਰ੍ਹਾਂ ਦੀ ਆ ਵੀ ਛੋਟੀ ਤੋਂ ਛੋਟੀ ਗੱਲ ਵੀ ਕੋਈ ਸਹਿਣ ਨਹੀਂ ਕਰ ਸਕਦਾ। ਕਿੰਨੇ ਨਸ਼ੇ ਚੱਲ ਰਹੇ ਆ, ਕਿੰਨੀਆਂ ਵੱਡੀਆਂ ਰਾਜਨੀਤਿਕ ਪਾਰਟੀਆਂ ਜਾਂ ਲੀਡਰ ਇੱਕ ਦੂਜੇ ਨੂੰ ਖਾਣ ਦੇ ਉੱਪਰ ਨੋਚਣ ਤੇ ਲੱਗੇ ਹੋਏ ਆ। ਤੇ ਜਦੋਂ ਇਸ ਤਰ੍ਹਾਂ ਦੀ ਅਵਸਥਾ ਸਮਾਜ ਦੇ ਵਿੱਚ ਬਣ ਜਾਂਦੀ ਹੈ, ਸਮਾਜ ਅਨਬੈਲੈਂਸ ਹੋ ਜਾਂਦਾ ਹੈ। ਉਹ ਅਨਬੈਲੈਂਸ ਜਦੋਂ ਹੋ ਗਿਆ, ਕੋਈ ਵੱਡਾ ਜਾਂ ਤਾਂ ਯੁੱਧ ਲੱਗ ਗਿਆ, ਚਾਹੇ ਕੋਈ ਵੱਡਾ ਬੰਦੇ ਨੇ ਛੇੜਛਾੜ ਕਰ ਦਿੱਤੀ, ਕੋਈ ਪਰਮਾਣੂ ਚਲਾ ਦਿੱਤਾ, ਕੋਈ ਨਾ ਕੋਈ ਵੈਸੇ ਜੰਗ ਯੁੱਧ ਲੱਗ ਗਈ, ਜਾਂ ਕੋਈ ਵੱਡੀ ਡਿਜ਼ਾਸਟਰ ਦੀ ਉਮੀਦ ਬਣ ਜਾਂਦੀ ਹੈ।
ਹਾਂਜੀ।
ਜਿਵੇਂ ਬੰਨ ਮਾਰਿਆ ਹੋਇਆ ਪਾਣੀਆਂ ਨੂੰ ਤੇ ਬੰਨ ਟੁੱਟ ਗਿਆ, ਬੰਦੇ ਦਾ ਬੰਨ ਬਣਾਇਆ, ਉਹਨੂੰ ਪਰਲੋ ਕਹਿੰਦੇ ਆ।
ਠੀਕ ਹੈ ਜੀ।
ਪਰਲੋ ਤਾਂ ਇੱਕ ਮਨਮੁਖ ਦੇ ਜੀਵਨ 'ਚ ਹਮੇਸ਼ਾ ਰਹਿੰਦੀ ਹੈ, ਤੇ ਜਦੋਂ ਮਨਮੁਖਾਂ ਦੀ ਤਾਦਾਦ ਵੱਧ ਜਾਂਦੀ ਹੈ ਨਾ ਜੀ, ਉਹ ਵਧੀ ਹੋਈ ਤਾਦਾਦ ਫਿਰ ਸੰਸਾਰ ਨੂੰ ਨਾਸ਼ ਕਰਨ ਦੇ ਵਿੱਚ ਕਾਮਯਾਬ ਹੁੰਦੀ ਹੈ। ਹੁਣ ਇਸ ਤਰ੍ਹਾਂ ਦਾ ਖੇਲ ਦੇਖੋ, ਭੈ ਜ਼ਿਆਦਾ ਪੈਦਾ ਕੀਤਾ ਜਾਂਦਾ, ਕਿਉਂਕਿ 95-96 ਦੇ ਵਿੱਚ ਵੀ ਸਾਡੇ ਹਰਿਆਣੇ ਦੇ ਵਿੱਚ ਇੱਕ ਬਾਬਾ ਜੀ ਸੀਗੇ, ਜੀਂਦ ਦੇ ਲਾਗੇ, ਉਹਨਾਂ ਦਾਅਵਾ ਕਰਤਾ ਜੀ ਪਰਲੋ ਆ ਜਾਣੀ ਹੈ ਤੇ ਸਾਨੂੰ ਉੱਤੋਂ ਹੁਕਮ ਹੋਇਆ, ਭਵਿੱਖਬਾਣੀ ਹੋਈ ਹੈ ਵੀ ਜਿਹੜੇ ਇਹ ਡੇਰੇ ਦੇ ਨੇੜੇ ਨੇੜੇ ਜਿੰਨਾ ਰਹਿਣੇ ਆ ਨਾ ਪਿੰਡ ਜਾਂ ਸ਼ਹਿਰ ਆ, ਡੇਰੇ ਦਾ ਕੁਝ ਕਿਲੋਮੀਟਰ ਦਾ ਏਰੀਆ ਉਹਨਾਂ ਨੂੰ ਦੱਸ ਦਿੱਤਾ ਤੇ ਇੰਨਾ ਇਲਾਕਾ ਬਚੇਗਾ, ਬਾਕੀ ਸਾਰੀ ਪਰਲੋ ਆ ਜਾਣੀ ਹੈ, ਤੇ ਜਿਨ੍ਹਾਂ ਨੇ ਬਚਣਾ ਹੈ ਤੇ ਉਹ ਇੱਥੇ ਆ ਜਾਓ।
ਠੀਕ ਹੈ ਜੀ। ਆਪਣੇ ਡੇਰੇ 'ਚ ਬੁਲਾਇਆ ਉਹਨਾਂ ਨੇ।
ਸਾਡੀ ਰਿਸ਼ਤੇਦਾਰੀ ਦੇ ਵਿੱਚ ਉਹ ਵੀ ਕਈ ਹੋਰ ਪਰਿਵਾਰ ਆਪ ਦੀਆਂ ਜ਼ਮੀਨਾਂ ਜਾਇਦਾਦਾਂ ਦੇਖ ਕੇ ਉੱਥੇ ਜਾ ਕੇ ਚੱਲ ਗਏ, ਵੇਚ ਕੇ ਉੱਥੇ ਚੱਲ ਗਏ।
ਅੱਛਾ ਜੀ।
ਕਿਹੜੀ ਪਰਲੋ ਸੀ। ਹੁਣ ਉਹ ਬਾਬਾ ਜੀ ਦਾ ਡੇਰਾ ਉਹਨਾਂ ਨੇ ਕਹਿਤਾ ਵੀ ਇਹਨੇ ਬਚ ਜਾਣਾ, ਇੰਨੇ ਇੰਨੇ ਡੇਰਿਆਂ ਤੇ ਇੱਥੇ ਬਾਲਣ ਰੱਖ ਲਓ, ਆਹ ਕਰ ਲਓ, ਕਰ ਲਓ। ਹੁਣ ਉਹ ਪਰਲੋ ਤਾਂ ਆਈ ਨਹੀਂ।